ਪਾਰਟੀ ਹਾਈ ਕਮਾਂਡ ਦਾ ਹੁਕਮ ਹੋਇਆ ਸੀ ਕਿ ਜੋਗਿੰਦਰਪਾਲ ਜੀ ਦੀ ਜਾ ਕੇ ਉੱਥੇ ਮੋਢੇ ਨਾਲ ਮੋਢਾ ਲਾ ਕੇ ਮਦਦ ਕਰੋ ਔਰ ਕਾਂਗਰਸ ਪਾਰਟੀ ਨੂੰ ਜਿਤਾਉਣ ਲਈ ਆਪਣਾ ਯੋਗਦਾਨ ਪਾਓ। ਔਰ ਸਾਰੇ ਸਾਥੀਆਂ ਨੇ ਅੱਜ ਬੜਾ ਵਧੀਆ ਹੁੰਗਾਰਾ ਦਿੱਤਾ, ਸਾਰੇ ਨਗਰ ਵਾਸੀ ਬੜਾ ਪਿਆਰ ਦਿੱਤਾ, ਸਨਮਾਨ ਦਿੱਤਾ ਔਰ ਉਹਨਾਂ ਨੇ ਮੈਨੂੰ ਅਸ਼ੋਰੈਂਸ ਦਿੱਤੀ ਹੈ ਕਿ ਕਾਂਗਰਸ ਪਾਰਟੀ ਦੇ ਜਿੰਨੇ ਕੈਂਡੀਡੇਟਸ ਹੈ, ਉਹਨਾਂ ਨੂੰ ਵੱਧ ਤੋਂ ਵੱਧ ਵੋਟਾਂ ਨਾਲ ਜਿਤਾ ਕੇ ਦੁਬਾਰਾ ਜਿਹੜੀ ਨਗਰ ਕੌਂਸਲ ਹੈ, ਇਹ ਕਾਂਗਰਸ ਦੀ ਬਣੇਗੀ। ਬਿਲਕੁਲ ਰਿਪੀਟ ਹੋਏਗੀ। ਪਿਛਲੀ ਵਾਰ ਤਾਂ ਮੈਂ ਨਹੀਂ ਆ ਸਕਿਆ, ਪਰ ਐਤਕੀ ਮੈਨੂੰ ਇਦਾਂ ਲੱਗਦਾ ਕਿ ਲੋਕਾਂ ਦਾ ਇੰਨਾ ਵੱਡਾ ਇੱਕ ਸੈਲਾਬ ਆਏਗਾ ਕਿ ਤੁਸੀਂ ਆਉਣ ਵਾਲੇ ਟਾਈਮ 'ਚ ਦੇਖੋਗੇ। ਬਸ ਉਹਦੇ ਦਾ ਤੇ ਪੋਜ਼ਿਟਿਵ ਰਿਜ਼ਲਟ ਆਉਣਾ, ਉਸੇ ਕਰਕੇ ਤੇ।
ਸਾਡੇ ਹੱਕ 'ਚ ਰਹਿਣਗੇ। ਬਹੁਤ ਵਧੀਆ ਰਿਸਪਾਂਸ ਮਿਲ ਰਿਹਾ ਲੋਕਾਂ ਦਾ। ਪ੍ਰਚਾਰ ਕਰ ਰਹੇ ਹਾਂ, ਆਪਣੀ ਮਿਹਨਤ ਨਾਲ ਵੋਟਾਂ ਲੈਣੀਆਂ। ਕੰਮ ਕੀਤੇ ਨੇ ਵੋਟਾਂ ਲਵਾਂਗੇ, ਨਹੀਂ ਕੰਮ ਕੀਤੇ ਨਾ ਨਾ ਲੋਕੀ ਵੋਟਾਂ ਪਾਉਣਗੇ। ਪਰ ਸਾਨੂੰ ਪੂਰਨ ਵਿਸ਼ਵਾਸ ਹੈ ਆਪਣੇ ਆਪ ਤੇ, ਦ੍ਰਿੜਤਾ ਨਾਲ ਵਿਸ਼ਵਾਸ ਹੈ ਸਾਨੂੰ, ਅਸੀਂ ਗਿਆਰਾਂ ਦੀ ਗਿਆਰਾਂ ਸੀਟਾਂ ਜਿੱਤਾਂਗੇ ਔਰ ਆਪਣੀ ਕਮੇਟੀ ਬਣਾਵਾਂਗੇ ਕਾਂਗਰਸ ਦੀ।
ਨਗਰ ਪੰਚਾਇਤ ਨਰੋਟ ਜੈਮਲ ਸਿੰਘ ਵਿੱਚ ਅਸੀਂ ਦੇਖ ਰਹੇ ਹਾਂ ਪੂਰੀ ਪੂਰੀ ਸ਼ਹਿਰ ਦੀ ਜਨਤਾ, ਪੂਰੇ ਵਰਕਰ, ਜਿਹੜੇ ਸਾਡੇ ਗਿਆਰਾਂ ਕੈਂਡੀਡੇਟ ਖੜੇ ਆ, ਜਿਵੇਂ ਕਿ ਨੌ ਨੌ ਮੋੜ 'ਚ ਸਾਡੇ ਅਮਰਜੀਤ ਖੜੇ ਆ, ਉਹਨਾਂ ਦੀ ਵਾਈਫ ਖੜੀ ਹੈਗੀ ਆ, ਇੱਕ 'ਚ ਨਿਸ਼ੂ ਜੀ ਖੜੇ ਆ, ਇਸ ਤਰ੍ਹਾਂ ਬਾਕੀ 'ਚ ਅਸੀਂ ਆਪਣੇ ਤੋਂ ਸਾਫ਼ ਕਹਿ ਰਹੇ ਹਾਂ ਕਿ ਨਰੋਟ ਜੈਮਲ ਸਿੰਘ ਮੁੜ ਕੇ ਗਿਆਰਾਂ ਦੀ ਗਿਆਰਾਂ ਵਾਰਡ ਜਿਤਾਏਗਾ ਔਰ ਫਿਰ ਕੇ ਨਵਾਂ ਰਿਕਾਰਡ ਕਾਇਮ ਕਰੇਗਾ।